ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਨੂੰ ਇੱਕ ਲੱਡੂਆਂ ਤੋਂ ਉਦਾਹਰਨ ਦੇਣੀ ਆ ਰੱਬ ਨਾਲ ਜੋੜਨ ਦੀ। ਕਹਿੰਦੇ ਆ ਕਿ ਲੱਡੂ ਜਿੰਨਾ ਚਿਰ ਦੁਕਾਨ ਦੇ ਉੱਤੇ ਆ ਨਾ, ਦੁਕਾਨ ਦੇ ਵਿੱਚ ਲੱਡੂ ਪਏ ਆ, ਹਲਵਾਈ ਦੀ ਦੁਕਾਨ ਦੇ ਵਿੱਚ 100, 50, 20, 30 ਜਿੰਨੇ ਵੀ, ਓਨਾ ਚਿਰ ਉਹ ਲੱਡੂ ਆ। ਤੇ ਜਦੋਂ ਉਹ ਲੱਡੂ ਕਿਸੇ ਗੁਰਦੁਆਰਾ ਸਾਹਿਬ, ਮੰਦਰ, ਮਸਜਿਦ, ਗੁਰਦੁਆਰਾ ਸਾਹਿਬ ਆ ਜਾਂਦੇ ਆ, ਤੇ ਉਹਨਾਂ ਲੱਡੂਆਂ ਦੇ ਉੱਤੇ ਕੀ ਹੁੰਦਾ ਕਿ ਬਾਣੀ ਜਿਹੜੀ ਆ ਪੜ੍ਹੀ ਜਾਂਦੀ ਆ, ਬਾਣੀ ਪੜ੍ਹੀ ਜਾਂਦੀ ਆ, ਲੱਡੂਆਂ ਨੂੰ ਬਾਣੀ ਸੁਣਾਈ ਜਾਂਦੀ ਆ, ਕਹਿ ਲਈਏ। ਜਦੋਂ ਲੱਡੂਆਂ 'ਤੇ ਬਾਣੀ ਪੜ੍ਹੀ ਜਾਂਦੀ, ਸੁਣਾਈ ਜਾਂਦੀ ਆ, ਤੇ ਜਿਹੜੇ ਲੱਡੂ ਹੁੰਦੇ ਆ ਨਾ, ਉਹ ਲੱਡੂ ਫਿਰ ਲੱਡੂ ਨਹੀਂ ਰਹਿ ਜਾਂਦੇ, ਕਿਉਂਕਿ ਚਾਹੇ ਇੱਕ ਲੱਡੂ ਹੀ ਹੋਵੇ, ਚਾਹੇ ਉਹ ਲੱਡੂ ਫਿਰ ਲੱਡੂ ਨਹੀਂ ਰਹਿ ਜਾਂਦਾ, ਉਹ ਇੱਕ ਖਾਸ ਲੱਡੂ ਬਣ ਜਾਂਦਾ, ਪ੍ਰਸਾਦ ਬਣ ਜਾਂਦਾ। ਉਹਨੂੰ ਫਿਰ ਆਪਾਂ ਜਿੱਦਾਂ ਗੁਰਦੁਆਰਾ ਸਾਹਿਬ ਤੋਂ ਕਿਤੋਂ ਵੀ ਪ੍ਰਸਾਦ ਲੈਂਦੇ ਹਾਂ, ਤੇ ਉਹਨੂੰ ਫਿਰ ਆਪਾਂ ਲੱਡੂ ਨਹੀਂ ਕਹਿੰਦੇ, ਪ੍ਰਸਾਦ ਕਹਿੰਦੇ ਹਾਂ। ਉਹ ਪ੍ਰਸਾਦ ਬਣ ਜਾਂਦਾ ਕਿਉਂਕਿ ਉਹਨਾਂ ਦੇ ਉੱਤੇ ਬਾਣੀ ਪੜ੍ਹੀ ਹੁੰਦੀ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਾਂ ਕੋਈ ਵੀ ਬਾਣੀ ਪੜ੍ਹੀ ਹੁੰਦੀ ਆ, ਤੇ ਉਹ ਲੱਡੂ ਨਹੀਂ, ਫਿਰ ਉਹ ਪ੍ਰਸਾਦ ਬਣ ਜਾਂਦਾ। ਇਸੇ ਤਰ੍ਹਾਂ ਪਿਆਰੀ ਸਾਧ ਸੰਗਤ ਜੀ, ਇਨਸਾਨ ਆ, ਜਦੋਂ ਇਹ 100-50 ਲੋਕਾਂ ਦੇ ਵਿੱਚ ਬੈਠਾ ਹੁੰਦਾ ਤੇ ਇਹ ਇੱਕ ਆਮ ਬੰਦਾ ਹੁੰਦਾ, ਉਸ ਲੱਡੂ ਦੀ ਤਰ੍ਹਾਂ। ਜਦੋਂ ਲੱਡੂ ਲੱਡੂਆਂ ਦੇ ਇੱਕ ਆਮ ਲੱਡੂ ਹੁੰਦਾ ਨਾ, ਇਸੇ ਤਰ੍ਹਾਂ ਇਨਸਾਨ ਜਦੋਂ ਬੰਦਾ ਜਦੋਂ 100-50 ਬੰਦਿਆਂ ਦੇ ਵਿੱਚ ਬੈਠਾ ਹੁੰਦਾ ਤੇ ਇੱਕ ਬੰਦਾ ਹੁੰਦਾ, ਪਰ ਜਦੋਂ ਉਹ ਬੰਦਾ ਉੱਠ ਕੇ ਗੁਰੂ ਘਰ ਆ ਜਾਂਦਾ, ਗੁਰੂ ਵਾਲਾ ਬਣ ਜਾਂਦਾ, ਕਿਤੋਂ ਨਾਮਦਾਨ ਲੈ ਲੈਂਦਾ ਜਾਂ ਅੰਮ੍ਰਿਤ ਛਕ ਲੈਂਦਾ, ਤੇ ਉਹ ਜਦੋਂ ਬਾਣੀ ਪੜ੍ਹਦਾ ਜਾਂ ਸੁਣਦਾ, ਤੇ ਉਹ ਫਿਰ ਉਸ ਲੱਡੂ ਦੀ ਤਰ੍ਹਾਂ ਇੱਕ ਖਾਸ ਹੋ ਜਾਂਦਾ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਚੜ੍ਹਾਇਆ ਹੁੰਦਾ। ਇਸੇ ਤਰ੍ਹਾਂ ਜਦੋਂ ਕੋਈ ਵੀ ਇਨਸਾਨ ਆ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦਾ, ਬਾਣੀ ਪੜ੍ਹਦਾ, ਸੁਣਦਾ, ਉਹ ਫਿਰ ਉਹਨਾਂ ਇਨਸਾਨਾਂ ਵਰਗਾ ਨਹੀਂ ਰਹਿੰਦਾ ਜਿਹੜੇ ਇਨਸਾਨ ਕਿਸੇ ਮੋੜ 'ਤੇ, ਕਿਸੇ ਢਾਣੀ 'ਚ ਬੈਠੇ ਹੁੰਦੇ ਆ। ਇਹ ਇਨਸਾਨ ਜਿਹੜਾ ਖਾਸ ਹੋ ਜਾਂਦਾ, ਕਿਉਂਕਿ ਉਹਨੇ ਆਪਣੇ ਦਸਾਂ ਗੁਰੂਆਂ ਦੀ ਬਾਣੀ ਪੜ੍ਹੀ ਹੁੰਦੀ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ ਹੁੰਦੀ ਆ, ਉਹ ਇੱਕ ਖਾਸ ਹੋ ਜਾਂਦਾ ਵਾ, ਖਾਸ ਇਨਸਾਨ ਬਣ ਜਾਂਦਾ। ਇਨਸਾਨ ਨਹੀਂ, ਉਹ ਤੇ ਜੇ ਬਾਣੀ ਪੜ੍ਹਦਾ ਸੁਣਦਾ ਤਾਂ ਇੱਕ ਦੇਵਤਾ ਬਣ ਜਾਂਦਾ। ਇਸ ਕਰਕੇ ਮੇਰੇ ਦੋਸਤੋ, ਪਿਆਰੀ ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਗੁਰਦੁਆਰਾ ਸਾਹਿਬ ਜਾਇਆ ਕਰੋ, ਬਾਣੀ ਪੜ੍ਹਿਆ ਕਰੋ, ਸੁਣਿਆ ਕਰੋ। ਜਿਹੜੇ ਨੌਕਰੀ ਪੇਸ਼ਾ ਕਰਦੇ ਆ ਮੇਰੇ ਵੀਰ, ਐਤਵਾਰ ਨੂੰ ਛੁੱਟੀ ਹੁੰਦੀ ਹੈ, ਐਤਵਾਰ ਸਾਹਿਬ ਨੂੰ ਗੁਰਦੁਆਰਾ ਵਿੱਚ, ਗੁਰਦੁਆਰਿਆਂ ਦੇ ਵਿੱਚ ਜਾਇਆ ਕਰੋ, ਮੱਥਾ ਟੇਕਿਆ ਕਰੋ, ਅੰਮ੍ਰਿਤ ਲਿਆਇਆ ਕਰੋ। ਕਿਸੇ ਵੀ ਗੁਰਦੁਆਰੇ ਦਾ ਜਿਹੜਾ ਅੰਮ੍ਰਿਤ ਆ ਨਾ ਸਰੋਵਰ ਦਾ, ਉਹ ਤੁਸੀਂ ਘਰ ਜ਼ਰੂਰ ਲਿਆ ਕਰੋ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਕਿਸੇ ਵੀ ਗੁਰਦੁਆਰੇ ਦਾ ਸਰੋਵਰ ਦਾ ਜਿਹੜਾ ਅੰਮ੍ਰਿਤ ਆ ਨਾ, ਉਹਦੇ ਉੱਤੇ ਰਾਤ ਦਿਨ ਬਾਣੀ ਪੜ੍ਹੀ ਹੁੰਦੀ ਸਰੋਵਰ ਦੇ, ਜਿਵੇਂ ਪਾਣੀ ਕਹਿ ਹੁਣ ਤੇ ਸਰੋਵਰ ਦੇ ਜਲ ਦੇ ਉੱਤੇ ਰਾਤ ਦਿਨ ਬਾਣੀ ਪੜ੍ਹੀ ਹੁੰਦੀ ਹੈ ਤੇ ਉਹ ਇੱਕ ਪਾਣੀ ਨਹੀਂ ਹੁੰਦਾ, ਜਲ ਨਹੀਂ ਹੁੰਦਾ, ਉਹ ਅੰਮ੍ਰਿਤ ਹੋ ਜਾਂਦਾ, ਅੰਮ੍ਰਿਤ। ਉਸ ਅੰਮ੍ਰਿਤ ਨੇ ਰਾਤ ਦਿਨ ਬਾਣੀ ਪੜ੍ਹੀ ਹੁੰਦੀ, ਉਸ ਅੰਮ੍ਰਿਤ ਨੂੰ ਘਰ ਲਿਆ ਕੇ ਆਪਣੇ ਘਰ ਦੇ ਵਿੱਚ ਰਾਤ ਦਿਨ ਛਿੱਟਾ ਵੀ ਦਿਆ ਕਰੋ ਤੇ ਉਹਨੂੰ ਪੀਆ ਵੀ ਕਰੋ। ਜੇ ਤੁਹਾਡਾ ਬੱਚਾ ਬਿਮਾਰ ਹੁੰਦਾ, ਸਭ ਤੋਂ ਪਹਿਲਾਂ ਉਹਨੂੰ ਅੰਮ੍ਰਿਤ ਪਿਆਓ, ਉਹਦੇ ਬਾਅਦ 'ਚ ਡਾਕਟਰ ਕੋਲ ਲੈ ਕੇ ਜਾਓ। ਤੇ ਬਾਣੀ ਨਾਲ ਜੁੜੋ, ਬਾਣੀ ਪੜ੍ਹੋ ਤੇ ਸੁਣੋ। ਇਹ ਲੱਡੂਆਂ ਦੀ ਤੁਹਾਨੂੰ ਮੈਂ ਤਾਂ ਉਦਾਹਰਨ ਦਿੱਤੀ ਹੈ ਵੀ ਇਸ ਤਰ੍ਹਾਂ ਲੱਡੂ ਦੁਕਾਨ 'ਚ ਪਏ ਇੱਕ ਲੱਡੂ ਹੁੰਦੇ ਆ ਤੇ 10-20 ਬੰਦੇ ਇੱਕ ਥਾਂ ਬੈਠੇ ਬੰਦੇ ਹੁੰਦੇ ਆ ਨਾ ਆਮ, ਤੇ ਲੱਡੂ ਗੁਰਦੁਆਰਾ ਸਾਹਿਬ ਆ ਕੇ ਪ੍ਰਸਾਦ ਬਣਦਾ, ਇਸੇ ਤਰ੍ਹਾਂ ਬੰਦਾ ਜਦੋਂ ਗੁਰਦੁਆਰੇ ਆ ਜਾਂਦਾ ਤੇ ਉਹ ਕੋਈ ਖਾਸ ਇਨਸਾਨ ਬਣ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।